ਲਓ ਬਾਈ ਜੀ, ਕਿਹਦੀ ਮੱਝ ਨਾ ਮਿਲਦੀ ਹੋਵੇ, ਆ ਤੁਹਾਨੂੰ ਚੋਣ ਦਾ ਤਰੀਕਾ ਦੱਸ ਰਹੇ ਆ ਆਪਾਂ। ਆ ਵੀਰ ਮੇਰੇ ਦੇ ਪੰਜ ਦਿਨ ਹੋ ਗਏ, ਕਹਿੰਦਾ ਮੱਝ ਨਹੀਂ ਮਿਲਦੀ ਵੀ। ਆਪਾਂ ਤਰੀਕਾ ਲਾਇਆ, ਇਹ ਮਗਰਲੀ ਲੱਤ ਨੂੰ ਪਾਤਾ ਰੱਸਾ, ਇਧਰੋਂ ਪਾ ਕੇ ਤੇ ਲਿਆ ਬੰਨ ਆਈ ਬਣਤੀ ਆ। ਪਹਿਲਾਂ ਕਹਿੰਦਾ ਧਾਰਾਂ ਵੀ ਨੀ ਲਾਉਂਦੀ ਸੀ ਤੇ ਅੱਜ ਵੇਖ ਇਹਨੇ ਬਾਈ ਨੇ ਕੰਨਾਂ ਵਾਲੀਆਂ ਧਾਰਾਂ ਵੀ ਲਵਾਤੀਆਂ ਇਹਦੇ। ਆ ਚੋਣ ਦਾ ਤਰੀਕਾ ਬਾਈ ਦਾ। ਲੈ ਮਿੱਤਰਾ, ਬਾਲਟੀ ਨੇੜੇ ਕਰ, ਜਿਹੜਾ ਪੱਕਾ ਚੋਂਦਾ ਪਿਆ ਨਾ ਡੁੱਲੇ ਯਾਰ। ਮਗਲਾ ਥਣਾ ਤੋਂ ਜਾ, ਪਸਮੇਗੀ ਨਾ, ਹੌਲੀ ਹੌਲੀ ਪਸਮੀ ਆਊਗੀ ਨਾਲ ਨਾਲ। ਪਿੱਛੇ ਰੱਖ ਕੇ ਕਰੀ ਕਰੀ, ਕੋਈ ਨਹੀਂ, ਉਹਨੂੰ ਪਾਰ ਲੈਂਦੇ ਬਾਈ। ਲੈ ਇੰਨਾ ਚੋਤਾ ਅਸੀਂ ਬਸ। ਕੋਈ ਨਹੀਂ, ਕੋਈ ਨਹੀਂ, ਲਾ ਲਵੇ ਜ਼ੋਰ ਕਰੀ, ਕੋਈ ਨਹੀਂ। ਬਸ ਥਣ ਨਹੀਂ ਛੱਡਨੇ ਤੂੰ ਇਹਦੇ, ਬਸ ਥਣਾਂ ਚਮੜਾ ਰਹਿ।
ਨਾ ਕੀ ਕਰੇ।
ਬਸ ਬਸ ਧਾਰਾਂ ਵੀ ਲਾਉਣ ਲੱਗ ਗਈ ਆ, ਚੋਈ ਚੱਲ।
ਕੱਲ ਦੇ ਦਾਲ ਪਾ ਪਾ ਤੇ ਮੈਂ ਥੱਕਾ ਪਿਆ।
ਦਾਲ ਪਾ ਪਾ ਕੇ ਮਰ ਗਿਆ ਹੈ।
ਔਖੀ ਨਾ ਹੋਵੇ।
ਅੱਛਾ,
ਸਾਰੇ ਚੁੱਕ ਲਾ।
ਉਹਨੇ ਕਰੀ ਥਣ ਦੇ ਖਾਲੀ ਕਰ ਇਹਦੇ, ਕਿਉਂ ਜਿਵੇਂ ਥਣ ਆਕੜ ਗਿਆ ਨਾ, ਉਹਦੀ ਦਰਦ ਸੀਗੀ ਇਹਨੂੰ। ਇਹ ਤਰੀਕਾ ਠੀਕ ਹੈ ਨਾ? ਹੈਂ?
ਚੋਂਦਾ ਰਹੀ, ਉਹ ਦੂਜੀ ਮੱਝ ਹੀ ਉਹ।
ਅੱਛਾ।
ਉਹਨੂੰ ਪਿਛਲੀ ਲੱਤ ਨੂੰ ਪਾ ਦੇਣਾ ਰੱਸਾ ਦਾ, ਉਹ ਕਿੱਲੇ ਨਾਲ ਦਿੰਦਾ ਸੀ ਬੰਨ।
ਅੱਛਾ।
ਉਹ ਚੋਂਦਾ ਰਿਹਾ।
ਅੱਬਾ ਦੋ ਦੋ ਤਿੰਨ ਦਿਨ ਮਿਹਨਤ ਲਾ ਇਸ ਤਰ੍ਹਾਂ ਤੇ ਇਹਨੇ ਕਹਿਣਾ ਯਾਰ ਆਪਾਂ ਮਿਲਣਾ। ਖਾਲੀ ਦਾਲ ਖਾ ਖਾ ਕੇ ਭੈਣ ਬੁਰਾ ਹਾਲ ਕੀਤੀ ਬੈਠੇ। ਕਿੰਨਾ ਕਿੰਨੀ ਖਲ ਪਾਤੀ ਦੋ ਦਿਨਾਂ ਦੀ?
ਪੰਜ ਸੱਤ ਕਿਲੋ, ਦਸ ਕਿਲੋ ਪਾ ਦੀ।
ਇੱਕ ਟਾਈਮ ਦੀ? ਫਿਰ ਵੀ ਧਾਰਾ ਮਿਲਦੀ ਸੀਗੀ। ਹੈਂ, ਅਜੇ ਟਾਈਮ ਕਿੰਨਾ ਹੋਣੀ ਹੋਇਆ ਸੂਈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹੋ ਗਏ ਛੇ ਕੁ ਮਹੀਨੇ।
ਠੀਕ ਹੈ। ਲਓ ਬਾਈ, ਆਹ ਵੇਖੋ ਤਰੀਕਾ, ਇਹ ਥਣ ਦੇ ਤੈਨੇ ਖਾਲੀ ਕਰ।
ਰਾਹੀ ਲੈ ਜਾ।
ਇਹ ਬਾਰਡਰ ਪੱਟੀ ਦੇ ਉੱਤੇ ਵਸਿਆ ਪਿੰਡ ਲਾੜੀਆਂ ਤੇ ਲਾੜੀਆਂ ਦੇ ਨੇ ਵੀਰ। ਆਪਾਂ ਨੂੰ ਫੋਨ ਕਰਿਆ ਬਾਈ, ਕਹਿੰਦਾ ਆਪਣੀ ਮੱਝ ਨਹੀਂ ਮਿਲਦੀ। ਕਹਿੰਦਾ ਵੇਖੀ ਯਾਰ ਬੁਖਾਰ ਬਖੂਰ ਨਾ ਹੋਏ, ਤੇ ਬਾਕੀ ਮਿਲਦੀ ਤਾਂ ਵੈਸੇ ਹੀ ਨਹੀਂ ਸੀਗੀ। ਲਓ ਜੀ, ਆਪਾਂ ਕੰਨਾਂ ਵਾਲੇ ਧਾਰਾਂ ਵੀ ਇਹਦੀਆਂ ਕੱਢ ਲਈਆਂ। ਕੰਨਾਂ ਵਾਲੇ ਤਾਂ ਕੱਢਣੀ ਹੀ ਕੱਢਣੀਆਂ ਸੀ ਨਾ, ਕੰਨਾਂ ਵਾਲੇ ਵੀ ਕੱਢਦੇ ਆ ਨਾ।
ਕੰਨ ਕੰਨ ਲਾਉਣ ਲੱਗ ਪਈ।
ਕੰਨ ਲਾਉਣ ਲੱਗ ਪਈ ਏ। ਚੱਲ ਠੀਕ ਏ। ਲਓ ਬਾਈ, ਕਿਤੇ ਨਾ ਮਿਲਦੀ ਤਾਂ ਇੱਕ ਲੱਤ ਨੂੰ ਪਾ ਕੇ ਪਿੱਛੋਂ ਇਸ ਤਰ੍ਹਾਂ ਬੰਨ੍ਹ ਕੇ ਤੇ ਖਾਲੀ ਕਰ ਦੋ ਥਣ। ਥਣ ਜਾਂਦੇ ਆਕੜ, ਉਹਦੇ ਕਰਕੇ ਦਰਦ ਹੁੰਦੀ ਹੈ ਡੰਗਰ ਦੇ, ਤੇ ਡੰਗਰ ਫਿਰ ਉਹ ਮਿਲਦਾ ਨਹੀਂ। ਠੀਕ ਏ, ਠੀਕ ਏ, ਚੱਲ ਠੀਕ ਏ।
ਠੀਕ ਹੈ।